ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਮਰਾਟ ਅਕਬਰ ਦੇ ਸਲਾਹਕਾਰ ਜਿਨ੍ਹਾਂ ਨੂੰ ਉਪ ਮੰਤਰੀ ਦੀ ਉਪਾਧੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਤੇ ਜਿਨ੍ਹਾਂ ਦਾ ਨਾਮ ਵਜ਼ੀਰ ਖਾਨ ਸੀ, ਜਲੋਧਰ ਰੋਗ ਵੱਲੋਂ ਪੀੜਤ ਰਹਿਣ ਲੱਗੇ। ਉਹ ਆਪਣੇ ਉਪਚਾਰ ਲਈ ਆਪਣੇ ਨਿਵਾਸ ਸਥਾਨ ਲਾਹੌਰ ਆਏ ਤੇ ਬਹੁਤ ਉਪਚਾਰ ਕੀਤਾ, ਬਹੁਤ ਇਲਾਜ ਕੀਤਾ, ਪਰ ਰੋਗ ਦਾ ਛੁਟਕਾਰਾ ਨਹੀਂ ਹੋਇਆ। ਉਹ ਮਕਾਮੀ ਪੀਰ ਸਾਈਂ ਮੀਆਂ ਮੀਰ ਜੀ ਕੋਲ ਗਏ ਕਿ ਉਹ ਉਹਨਾਂ ਦੇ ਰੋਗ ਛੁਟਕਾਰੇ ਲਈ ਅੱਲਾ ਵੱਲੋਂ ਇਬਾਦਤ ਕਰਨ। ਇਸ ਉੱਤੇ ਸਾਈਂ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਤੇ ਕਿਹਾ, ਮੈਂ ਤੁਹਾਨੂੰ ਇੱਕ ਕਲਾਮ ਸੁਣਨ ਨੂੰ ਕਹਾਂਗਾ ਜੋ ਤੁਸੀਂ ਹਰ ਰੋਜ਼ ਨਿਤ ਪ੍ਰਾਤੇਕਾਲ ਸੁਣਨਾ ਏ। ਅੱਲਾ ਨੇ ਚਾਹਿਆ ਤਾਂ ਤੁਹਾਨੂੰ ਰੋਗ ਵੱਲੋਂ ਰਾਹਤ ਮਿਲੇਗੀ। ਵਜ਼ੀਰ ਖਾਨ ਨੇ ਤੁਰੰਤ ਉਹਨਾਂ ਦੀ ਸਲਾਹ ਨੂੰ ਸਵੀਕਾਰ ਕਰ ਲਿਆ ਤੇ ਕਿਹਾ, ਉਹ ਕਲਾਮ ਸੁਣਾਓ। ਸਾਈਂ ਜੀ ਨੇ ਉਸ ਸਿੱਖ ਨੂੰ ਸੱਦ ਲਿਆ ਜੋ ਹਰ ਰੋਜ਼ ਨਿਯਮ ਵੱਲੋਂ ਸੁਖਮਨੀ ਸਾਹਿਬ ਪੜ੍ਹਦਾ ਸੀ ਤੇ ਉਸ ਨੂੰ ਕਿਹਾ, ਤੁਸੀਂ ਕਿਰਪਾ ਕਰਕੇ ਵਜ਼ੀਰ ਖਾਨ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਇਆ ਕਰੋ। ਇਹ ਰੋਗਗ੍ਰਸਤ ਹਨ ਤੇ ਇਹਨਾਂ ਦਾ ਮਨ ਬੇਚੈਨ ਰਹਿੰਦਾ ਏ। ਘੱਟੋ ਘੱਟ ਮਨ ਤਾਂ ਸ਼ਾਂਤ ਦਸ਼ਾ ਵਿੱਚ ਆ ਜਾਵੇ। ਜੇਕਰ ਮਨ ਨੂੰ ਸ਼ਾਂਤੀ ਮਿਲ ਗਈ ਤਾਂ ਸਰੀਰਕ ਰੋਗ ਵੀ ਹਟ ਜਾਵੇਗਾ। ਇਹ ਸਿੱਖ ਦਾ ਨਾਮ ਸੀ ਭਾਗ ਸਿੰਘ, ਪਰ ਉਹਨਾਂ ਨੂੰ ਪਿਆਰ ਵੱਲੋਂ ਭਾਨੂ ਜੀ ਕਹਿ ਕੇ ਬੁਲਾਉਂਦੇ ਸਨ। ਸਿੱਖ ਨੇ ਸਾਈਂ ਜੀ ਦੇ ਆਦੇਸ਼ ਅਨੁਸਾਰ ਵਜ਼ੀਰ ਖਾਨ ਨੂੰ ਨਿਤ ਸੁਖਮਨੀ ਸਾਹਿਬ ਜੀ ਦੀ ਬਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਖਾਨ ਸਾਹਿਬ ਨੂੰ ਬਹੁਤ ਰਾਹਤ ਮਿਲੀ। ਉਹ ਇਸ ਬ੍ਰਹਮ ਗਿਆਨਮਈ ਬਾਣੀ ਨੂੰ ਸੁਣ ਕੇ ਆਪਣਾ ਦੁੱਖ ਭੁੱਲ ਜਾਂਦੇ ਤੇ ਇਕਾਗਰ ਹੋ ਕੇ ਸਥਿਰ ਹੋ ਜਾਂਦੇ। ਉਹ ਇਸ ਸਿੱਖ ਦੇ ਪ੍ਰਤੀ ਸ਼ਰਧਾ ਰੱਖਣ ਲੱਗੇ। ਪਰ ਇੱਕ ਦਿਨ ਭਾਈ ਭਾਨੂ ਜੀ ਨੇ ਵਜ਼ੀਰ ਖਾਨ ਨੂੰ ਕਿਹਾ, ਕਿਰਪਾ ਕਰਕੇ ਤੁਸੀਂ ਉਹਨਾਂ ਮਹਾਂਪੁਰਖਾਂ ਨੂੰ ਮਿਲੋ ਜਿਨ੍ਹਾਂ ਦੀ ਇਹ ਰਚਨਾ ਹੈ, ਉਹ ਪੂਰਨ ਪੁਰਖ ਹਨ। ਹੋ ਸਕਦਾ ਏ ਕਿ ਆਪ ਜੀ ਉੱਤੇ ਉਹਨਾਂ ਦੀ ਕਿਰਪਾ ਨਜ਼ਰ ਹੋ ਜਾਵੇ ਤਾਂ ਸ਼ਾਇਦ ਤੁਹਾਡਾ ਰੋਗ ਵੀ ਦੂਰ ਹੋ ਜਾਵੇ। ਵਜ਼ੀਰ ਖਾਨ ਨੇ ਤੁਰੰਤ ਨਿਸ਼ਚਾ ਕੀਤਾ ਕਿ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਵੇਗਾ ਤੇ ਗੁਰੂ ਦਰਬਾਰ ਵਿੱਚ ਮੌਜੂਦ ਹੋ ਕੇ ਆਪਣੇ ਰੋਗ ਦੇ ਛੁਟਕਾਰੇ ਲਈ ਗੁਰੂ ਚਰਨਾਂ ਵਿੱਚ ਅਰਦਾਸ ਕਰੇਗਾ। ਇਸ ਪ੍ਰਕਾਰ ਵਜ਼ੀਰ ਖਾਨ ਪਾਲਕੀ ਵਿੱਚ ਸਵਾਰ ਹੋ ਕੇ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਅਪੜਿਆ। ਗੁਰੂ ਜੀ ਉਸ ਸਮੇਂ ਸਰੋਵਰ ਦੀ ਉਸਾਰੀ ਦੇ ਕਾਰਜ ਦੀ ਜਾਂਚ ਕਰ ਰਹੇ ਸਨ। ਸੰਗਤ ਸਰੋਵਰ ਵੱਲੋਂ ਮਿੱਟੀ ਤੇ ਗਾਰਾ ਟੋਕਰੀਆਂ ਵਿੱਚ ਭਰ ਭਰ ਕੇ ਬਾਹਰ ਕੱਢ ਕੇ ਲਿਆ ਰਹੀਆਂ ਸੀ। ਇਹਨਾਂ ਵਿੱਚ ਬਾਬਾ ਬੁੱਢਾ ਜੀ ਵੀ ਸਨ। ਕਹਾਰਾਂ ਨੇ ਵਜ਼ੀਰ ਖਾਨ ਨੂੰ ਪਾਲਕੀ ਵੱਲੋਂ ਕੱਢ ਕੇ ਗੁਰੂ ਜੀ ਦੇ ਸਾਹਮਣੇ ਲਿਟਾ ਦਿੱਤਾ। ਵਜ਼ੀਰ ਖਾਨ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਮੇਰੇ ਗਰੀਬ ਉੱਤੇ ਤਰਸ ਕਰੋ, ਮੈਂ ਬਹੁਤ ਕਸ਼ਟ ਵਿੱਚ ਹਾਂ। ਗੁਰੂ ਸਾਹਿਬ ਜੀ ਨੇ ਸ਼ਰਨਾਗਤ ਦੀ ਬੇਨਤੀ ਬਹੁਤ ਗੰਭੀਰਤਾ ਵੱਲੋਂ ਸੁਣੀ ਤੇ ਉਹਨਾਂ ਨੂੰ ਧੀਰਜ ਰੱਖਣ ਨੂੰ ਕਿਹਾ। ਐਨੇ ਵਿੱਚ ਸਿਰ ਉਤੇ ਗਾਰੇ ਦੀ ਟੋਕਰੀ ਚੁੱਕੇ ਬਾਬਾ ਬੁੱਢਾ ਜੀ ਗੁਰੂ ਸਾਹਿਬ ਜੀ ਦੇ ਸਾਹਮਣੇ ਵੱਲੋਂ ਗੁਜ਼ਰਨ ਲੱਗੇ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸੰਬੋਧਨ ਕਰਕੇ ਕਿਹਾ, ਤੁਸੀਂ ਇਹਨਾਂ ਦੇ ਕਸ਼ਟ ਛੁਟਕਾਰੇ ਲਈ ਤੁਸੀਂ ਇਹਨਾਂ ਦੇ ਕਸ਼ਟ ਛੁਟਕਾਰੇ ਲਈ ਕੋਈ ਉਪਾਅ ਕਰੋ। ਬਾਬਾ ਬੁੱਢਾ ਜੀ ਨੇ ਜਵਾਬ ਵਿੱਚ ਕਿਹਾ, ਅੱਛਾ ਜੀ, ਤੇ ਗਾਰੇ ਦੀ ਟੋਕਰੀ ਦੂਰ ਸੁੱਟ ਕੇ ਉਸੇ ਪ੍ਰਕਾਰ ਕਾਰਜ ਵਿੱਚ ਵਿਅਸਤ ਹੋ ਗਏ। ਕੁਝ ਦੇਰ ਬਾਅਦ ਉਹ ਫਿਰ ਗਾਰੇ ਦੀ ਟੋਕਰੀ ਸਿਰ ਉੱਤੇ ਚੁੱਕ ਕੇ ਚਲੇ ਆਏ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਫਿਰ ਕਿਹਾ, ਤੁਸੀਂ ਇਹਨਾਂ ਦੇ ਉਪਚਾਰ ਲਈ ਕੁਝ ਜ਼ਰੂਰ ਕਰੋ। ਜਵਾਬ ਵਿੱਚ ਬਾਬਾ ਜੀ ਨੇ ਫਿਰ ਕਿਹਾ, ਅੱਛਾ ਜੀ, ਕੁਝ ਕਰਦਾ ਹਾਂ, ਤੇ ਉਹ ਫੇਰ ਸਰੋਵਰ ਦਾ ਚਿੱਕੜ ਲੈਣ ਚਲੇ ਗਏ। ਇਸ ਵਾਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਜਿਸ ਤਰ੍ਹਾਂ ਹੀ ਸੰਕੇਤ ਕੀਤਾ, ਉਹਨਾਂ ਨੇ ਟੋਕਰੀ ਦਾ ਸਾਰਾ ਚਿੱਕੜ ਵਜ਼ੀਰ ਖਾਨ ਦੇ ਫੁੱਲੇ ਹੋਏ ਢਿੱਡ ਉੱਤੇ ਬਹੁਤ ਵੇਗ ਵੱਲੋਂ ਪਲਟ ਦਿੱਤਾ। ਬਹੁਤ ਵੇਗ ਵੱਲੋਂ ਚਿੱਕੜ ਢਿੱਡ ਉੱਤੇ ਪੈਂਦੇ ਹੀ ਢਿੱਡ ਦੇ ਇੱਕ ਕੋਨੇ ਵਿੱਚ ਛੇਦ ਹੋ ਗਿਆ ਤੇ ਢਿੱਡ ਵਿੱਚ ਭਰਿਆ ਮਵਾਦ ਬਾਹਰ ਆ ਗਿਆ। ਤੁਰੰਤ ਚਿਕਿਤਸਕ ਨੂੰ ਸੱਦ ਕੇ ਉਹਨਾਂ ਦੇ ਢਿੱਡ ਵਿੱਚ ਟਾਂਕੇ ਇਤਿਆਦਿ ਲਗਾ ਕੇ ਉਪਚਾਰ ਕੀਤਾ ਗਿਆ। ਹੌਲੀ-ਹੌਲੀ ਉਹ ਇੱਕੋ ਜਿਹੀ ਦਸ਼ਾ ਵਿੱਚ ਆਉਣ ਲੱਗੇ ਤੇ ਕੁਝ ਹੀ ਦਿਨਾਂ ਵਿੱਚ ਪੂਰੇ ਤੰਦਰੁਸਤ ਹੋ ਕੇ ਗੁਰੂ ਜੀ ਦਾ ਧੰਨਵਾਦ ਕਰਨ ਲੱਗੇ। ਵਜ਼ੀਰ ਖਾਨ ਦੇ ਇੱਕ ਨਿਕਟਵਰਤੀ ਨੇ ਇੱਕ ਦਿਨ ਬਾਬਾ ਬੁੱਢਾ ਜੀ ਵੱਲੋਂ ਪੁੱਛਿਆ, ਤੁਹਾਨੂੰ ਗੁਰੂ ਜੀ ਨੇ ਤਿੰਨ ਵਾਰ ਵਜ਼ੀਰ ਖਾਨ ਦਾ ਉਪਚਾਰ ਕਰਨ ਨੂੰ ਕਿਹਾ, ਤੁਸੀਂ ਉਹਨਾਂ ਦੀ ਆਗਿਆ ਉੱਤੇ ਪਹਿਲੀ ਵਾਰੀ ਚਿੱਕੜ ਉਹਨਾਂ ਉੱਤੇ ਕਿਉਂ ਨਹੀਂ ਸੁੱਟਿਆ? ਜਵਾਬ ਵਿੱਚ ਬਾਬਾ ਬੁੱਢਾ ਜੀ ਨੇ ਕਿਹਾ, ਗੁਰੂ ਜੀ ਪੂਰਨ ਸਮਰੱਥ ਹਨ, ਪਰ ਉਹ ਆਪਣੇ ਭਗਤਾਂ ਨੂੰ ਮਾਨ ਸਨਮਾਨ ਦਿੰਦੇ ਹਨ। ਅਸੀਂ ਉਹਨਾਂ ਦੀ ਆਗਿਆ ਅਨੁਸਾਰ ਆਪਣੇ ਦਿਲ ਨੂੰ ਅਰਦਾਸ ਦੁਆਰਾ ਪ੍ਰਭੂ ਚਰਨਾਂ ਵਿੱਚ ਜੋੜ ਲਿਆ ਸੀ। ਜਦੋਂ ਅਰਦਾਸ ਸੰਪੂਰਨ ਹੋਈ ਤਾਂ ਅਸੀਂ ਸੰਕੇਤ ਪਾਉਂਦੇ ਹੀ ਚਿੱਕੜ ਵਜ਼ੀਰ ਖਾਨ ਦੇ ਢਿੱਡ ਉੱਤੇ ਦੇ ਮਾਰਿਆ ਸੀ। ਸਾਡਾ ਕਾਰਜ ਤਾਂ ਇੱਕ ਬਹਾਨਾ ਮਾਤਰ ਸੀ, ਬਰਕਤ ਤਾਂ ਅਰਦਾਸ ਤੇ ਗੁਰੂ ਜੀ ਦੇ ਵਚਨਾਂ ਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।